ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਮੋਦੀ ਦਾ ਹੀ ਨਾਰਾ ਨਾ, ਅਬ ਕੀ ਬਾਰ ਚਾਰ ਸੌ ਪਾਰ। ਦੋਨੋਂ ਹੱਥ ਕਰਦੇ, ਅਬ ਕੀ ਬਾਰ ਚਾਰ ਸੌ ਪਾਰ। ਮੇਰੀ ਬੇਨਤੀ ਹੈ ਭੈਣਾਂ ਨੂੰ, ਮਾੜਾ ਜਿਹਾ ਫੇਰ।
ਮੇਰਾ ਨਾਮ ਸੁਖਜੀਵਨ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਆਗੂ ਹਾਂ। ਅਸੀਂ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਆਇਆ ਹੋਇਆ ਵੀ ਪੂਰੇ ਹਿੰਦੁਸਤਾਨ ਪੱਧਰ ਤੇ ਜਿਹੜਾ ਉਹਦਾ ਵਿਰੋਧ ਹੈ। ਅਸੀਂ ਅੱਜ ਇੱਥੇ ਜਿਹੜੀ ਬੀਜੇਪੀ ਦੀ ਉਮੀਦਵਾਰ ਪਹੁੰਚ ਰਹੀ ਹੈ ਸਿਕੰਦਰ ਮਲੂਕੇ ਦੀ ਨੂੰਹ, ਉਹਦਾ ਵਿਰੋਧ ਕਰਨ ਵਾਸਤੇ, ਦਰਜ ਕਰਾਉਣ ਵਾਸਤੇ ਆਏ ਹੋਏ ਹਾਂ।
ਨਹੀਂ, ਵਿਰੋਧ ਕਿਸ ਤਰ੍ਹਾਂ ਦਾ ਤੁਹਾਡਾ?
ਵਿਰੋਧ ਜਾਣੀ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਤੇਰਾਂ ਮਹੀਨੇ ਪਹਿਲਾਂ ਦਿੱਲੀ ਕਿਸਾਨੀ ਅੰਦੋਲਨ ਚੱਲਿਆ, ਉਦੋਂ ਬੀਜੇਪੀ ਦਾ ਕੀ ਸਲੀਕਾ ਕਿਸਾਨਾਂ ਦੇ ਨਾਲ ਰਿਹਾ ਹੈ, ਤੇ ਹੁਣ ਵੀ ਸਾਢੇ ਸੱਤ ਸੌ ਤੋਂ ਉੱਪਰ ਉਦੋਂ ਕਿਸਾਨ ਆ ਜਿਹੜੇ ਸ਼ਹੀਦ ਹੋ ਗਏ। ਜਾਣੀ ਕਿ ਬੀਜੇਪੀ ਜਿਹੜੀ ਹੈਗੀ ਉਹ ਕਿਸਾਨਾਂ ਦੀ ਕਾਤਲ ਆ। ਤੇ ਹੁਣ ਵੀ ਜਦੋਂ ਕਿਸਾਨ ਦਿੱਲੀ ਜਾਂਦੇ ਸੀ ਤੇ ਉੱਥੇ ਕਿੱਲਾਂ ਲਾਈਆਂ, ਕੰਧਾਂ ਕੱਢੀਆਂ, ਬੈਰੀਕੇਡ ਲਾਏ ਤੇ ਉੱਥੇ ਸਿੱਧੀਆਂ ਗੋਲੀਆਂ ਮਾਰ ਕੇ ਕਿੰਨੇ ਕਿਸਾਨ ਸ਼ਹੀਦ ਕੀਤੇ ਆ। ਸਾਡਾ ਇੱਕੀ ਸਾਲ ਦਾ ਸ਼ੁਭ ਕਰਨਾ ਉਹ ਸ਼ਹੀਦ ਕੀਤਾ। ਇਸ ਕਰਕੇ ਜੇ ਦਿੱਲੀ ਇਹਨਾਂ ਦੀ ਹੈ ਤਾਂ ਪਿੰਡ ਤੇ ਮੰਡੀਆਂ ਸਾਡੇ ਆ, ਫਿਰ ਅਸੀਂ ਇਹਨਾਂ ਨੂੰ ਇੱਥੇ ਵੀ ਵਿਰੋਧ ਦਰਜ ਕਰਾਵਾਂਗੇ।
ਪਰਮਪਾਲ ਤਾਂ ਇਹ ਕਹਿ ਰਹੇ ਵੀ ਅਸੀਂ ਕਿਸਾਨਾਂ ਨੂੰ ਨਾਲ ਲੈ ਕੇ ਚੱਲਾਂਗੇ, ਅਸੀਂ ਉਹਨਾਂ ਦੀ ਮੰਗਾਂ ਉੱਥੇ ਤੱਕ ਪਹੁੰਚਾਵਾਂਗੇ ਜਿਵੇਂ ਕੱਲ੍ਹ ਤੱਕ
ਨਹੀਂ, ਜੇ ਕਿਸਾਨਾਂ ਦੇ ਨਾਲ ਹੁੰਦੇ ਤਾਂ ਕਿਸਾਨਾਂ ਦੇ ਨਾਲ ਆ ਕੇ ਖੜਦੇ। ਫਿਰ ਸਿਆਸੀ ਪਾਰਟੀ ਜਿਹੜੀ ਮੋਦੀ ਦੇ ਪਾਰਟੀ ਦੇ ਵਿੱਚ ਕਿਉਂ ਗਏ ਆ ਉਹ? ਇੱਧਰ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਫਿਰ ਉੱਥੇ ਜਾ ਕੇ ਬੈਠਦੇ।
ਨਹੀਂ, ਉਹ ਤਾਂ
ਉਹ ਤਾਂ ਲਟੇਰਿਆਂ ਦੇ ਲਟੇਰਿਆਂ ਦੇ ਨਾਲ ਰਲ ਗਏ, ਡੱਡੂ ਛਾਲਾਂ ਮਾਰਦੇ ਜਿਵੇਂ ਸਾਰੇ ਕਾਂਗ ਅਕਾਲੀ ਕਾਂਗਰਸੀ। ਸਾਡਾ ਵਿਸ਼ਵਾਸ ਕਿਹਦੇ ਤੇ ਰਹਿ ਗਿਆ?
ਨਹੀਂ, ਉਹ ਤਾਂ ਕਹਿ ਰਹੇ ਵੀ ਅਸੀਂ ਨਾਲ ਸਾਡੇ ਭਰਾ ਹੈ ਕਿਸਾਨ ਵੀ ਸਾਡਾ।
ਤੇ ਫਿਰ ਕਰਨ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ, ਪਰਮਪਾਲ ਮੀਟਿੰਗ ਕਰਾਵੇ ਸੈਂਟਰ ਸਰਕਾਰ ਨਾਲ ਸੰਯੁਕਤ ਕਿਸਾਨ ਮੋਰਚੇ ਦੀ। ਕਿੰਨੀਆਂ ਮੰਗਾਂ, ਐਮਐਸਪੀ ਦੀ ਮੰਗ ਹੈ, ਕਿੰਨੀਆਂ ਹੋਰ ਮੰਗਾਂ। ਜਿਹੜੇ ਸਾਡੇ ਸੱਤ ਸੌ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦਾ ਮਾਜਵਾ ਖੜਾ ਹੈ। ਦਿੱਲੀ ਲਾਲ ਕਿਲੇ ਤੇ ਟਰੈਕਟਰ ਗਏ, ਉਹ ਅੱਜ ਵੀ ਦਿੱਲੀ ਥਾਣਿਆਂ ਦੇ ਵਿੱਚ, ਵੱਖ-ਵੱਖ ਥਾਣਿਆਂ 'ਚ ਬੰਦ ਆ। ਕਿੰਨੇ ਕਿਸਾਨਾਂ ਤੇ ਪਰਚੇ ਦਰਜ ਆ। ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਸਿੱਧੀਆਂ ਗੱਡੀਆਂ ਚੜ੍ਹਾ ਕੇ ਸ਼ਹੀਦ ਕਰੇ ਆ। ਪਰਮਪਾਲ ਨੂੰ ਜੇ ਇੰਨਾ ਹੀ ਦੁੱਖ ਹੈ ਤੇ ਸ- ਮ- ਮੋਦੀ ਨਾਲ ਕਰਾਵੇ ਮੀਟਿੰਗ।
ਤੁਹਾਡੀ ਮੰਗ ਕੀ ਮੇਨ ਮੰਗ?
ਮੇਨ ਮੰਗ ਸਾਡੀ ਹੈਗੀ ਐਮਐਸਪੀ ਦੀ ਮੰਗ ਹੈ ਜੀ। ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਅਜੇ ਮਿਸ਼ਰਾ ਟੈਣੀ ਹੈ, ਉਹਦੇ ਮੁੰਡੇ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜ੍ਹਾ ਕੇ ਸ਼ਹੀਦ ਕੀਤਾ, ਉਹ ਬਾਹਰ ਘੁੰਮਦਾ ਫਿਰਦਾ, ਉਹਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਤੇ ਉਹਨੂੰ ਸ- ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ, ਐਮਐਸਪੀ ਦਿੱਤੀ ਜਾਵੇ ਸਾਰੀਆਂ ਬਣਦੀਆਂ ਫਸਲਾਂ ਤੇ। ਜਿਹੜੇ ਕਿਸਾਨਾਂ ਤੇ ਦਿੱਲੀ ਅੰਦੋਲਨ ਦੌਰਾਨ ਜਾਂ ਜੋ ਵੀ ਐਜੀਟੇਸ਼ਨ ਹੋਇਆ ਪੰਜਾਬ 'ਚ ਜਾਂ ਹਰਿਆਣੇ 'ਚ, ਉਹ ਪਰਚੇ ਦਰਜ ਹੈ ਸੈਂਟਰ ਸਰਕਾਰ ਨੇ ਕਰੇ ਹੋਏ ਆ, ਉਹ ਰੱਦ ਕੀਤੇ ਜਾਣ। ਜਿਹੜਾ ਕਿਸਾਨ ਸ਼ਹੀਦ ਹੋਇਆ ਉਹਨਾਂ ਦਾ ਜਿਹੜਾ ਰਹਿੰਦਾ ਮੁਆਵਜ਼ਾ ਉਹ ਦਿੱਤਾ ਜਾਵੇ। ਦੂਜਾ ਜਿਹੜਾ ਪੰਜਾਬ ਸਰਕਾਰ ਨੇ ਤਾਂ ਦੇਣਾ ਹੀ ਦੇਣਾ, ਹੁਣ ਗੜੇਮਾਰੀ ਹੋਈ ਹੈ, ਸੈਂਟਰ ਦੇ ਕੋਲੇ ਵੀ ਮੁਆਵਜ਼ਾ ਜਿਹੜਾ ਹੁੰਦਾ ਉਹ ਪ੍ਰਧਾਨ ਮੰਤਰੀ ਫੰਡ ਦੇ ਵਿੱਚੋਂ, ਰਾਹਤ ਫੰਡ ਚੋਂ ਫੌਰੀ ਜਾਰੀ ਕਰ ਸਕਦੇ ਸੀ। ਦੋ ਮਹੀਨੇ ਹੋ ਗਏ, ਸਾਡੇ ਅੱਜ ਕਣਕ ਕੁਛ ਵੀ ਨਹੀਂ ਘਰਾਂ 'ਚ ਆ ਰਹੀ।
ਤੁਹਾਡਾ ਇੱਕ ਵਿਰੋਧ ਪਿੱਛੇ ਜਿਹੜਾ ਚ ਆਮ ਆਦਮੀ ਪਾਰਟੀ ਦੇ ਨਾਲ ਵੀ ਹੋਇਆ ਸੀਗਾ, ਤੁਸੀਂ ਮਤਲਬ ਕਿ ਕਿਹੜੀ ਸਰਕਾਰ ਨਾਲ ਤੁਹਾਡਾ ਮਤਲਬ ਹੋਇਆ ਸੀ?
ਸਾਡਾ ਸਾਰੀਆਂ ਸਰਕਾਰਾਂ ਦੇ ਨਾਲ ਹੀ ਵਿਰੋਧ ਆ। ਅਸੀਂ ਸਾਰੀਆਂ ਸਰਕਾਰਾਂ ਹੀ ਅਸੀਂ ਕਹਿੰਦੇ ਵੀ ਡਾਕੂ ਆ, ਲੁਟੇਰੇ ਆ। ਇਸ ਕਰਕੇ ਜਿਹੜੀ ਆਮ ਆਮ ਪਾਰਟੀ ਹੈ ਉਹਦੇ ਨਾਲ ਵਿਰੋਧ ਸਾਡਾ ਇਸ ਕਰਕੇ ਹੈ ਵੀ ਉਹਨਾਂ ਨੇ ਆਹ ਛੱਬੀ ਮੰਡੀਆਂ ਕਾਰਪੋਰੇਟ ਘਰਾਣਿਆਂ ਨੂੰ ਸੰਭਾਲਤੀਆਂ ਸੀ, ਸੈਲੋ ਬਣੇ ਹੋਏ ਆ, ਉਹਨਾਂ ਨੂੰ ਖੁੱਲ੍ਹ ਦਿੱਤੀ ਸੀ। ਇਸ ਕਰਕੇ ਉਦੋਂ ਅਸੀਂ ਵਿਰੋਧ ਕਰਿਆ। ਉਹ ਇਹ ਤੜਕੇ ਕੋਈ ਕਾਨੂੰਨ ਬਣਾ ਲੈਂਦੇ, ਹੱਥ ਨੂੰ ਯੂ ਟਰਨ ਲੈ ਲੈਂਦੇ ਆ। ਇਸ ਕਰਕੇ ਗੜੇਮਾਰੀ ਹੋਈ ਹੈ, ਇਹਦਾ ਸਾਨੂੰ ਧੇਲਾ ਵੀ ਨਹੀਂ ਦਿੱਤਾ। ਪਿਛਲੇ ਸਾਲ ਹੜ੍ਹ ਆਏ ਆ, ਲੋਕਾਂ ਦੇ ਪਸ਼ੂ ਰੁੜ ਗਏ, ਘਰ ਰੁੜ ਗਏ, ਇਹ ਕਹਿੰਦੇ ਸੀ ਬੱਕਰੀ ਮੁਰਗੀ ਦਾ ਦੇਵਾਂਗੇ, ਕੁਛ ਵੀ ਨਹੀਂ ਦਿੱਤਾ,
ਐਮਐਲਏ ਸਾਹਿਬ ਤਾਂ ਕਹਿ ਰਹੇ ਅਸੀਂ ਗਰਦ- ਉਹ ਕਰ- ਗਰਦੌਰੀ ਵੀ ਕਰਾਤੀ, ਸਭ ਕੁਝ ਕਰਵਾਤਾ ਜੀ ਸਾਨੂੰ।
ਕੁਛ ਨਹੀਂ ਕਰਾਇਆ। ਐਮਐਲਏ ਸਾਹਿਬ ਤਾਂ ਇਹ ਕਹਿ ਰਹੇ ਆ ਵੀ ਵੀ ਇੱਥੇ ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਕਿਸਾਨ ਜਥੇਬੰਦੀਆਂ, ਇਹਨਾਂ ਨੇ ਦੇਸ਼ ਦਾ ਤੇ ਪੰਜਾਬ ਦਾ ਬੇੜਾ ਗਰਕ ਕਰਤਾ। ਜਦੋਂ ਭੁੱਚੋ ਧਰਨਾ ਲੱਗਿਆ ਸੀ ਉਦੋਂ ਇਹੀ ਜਗਸੀਰ ਮਾਸਟਰ ਕਿਸਾਨਾਂ ਦੇ ਵਿੱਚ ਆ ਕੇ ਬਹਿੰਦਾ ਸੀ।
ਨਾਰੇ ਕਰ
ਉਹਨਾਂ ਨੂੰ ਐਮਰਜੈਂਸੀ ਕੋਈ ਕਾਲ ਜਿਹੜੀ ਹਾਈ ਕਮਾਂਡ ਤੋਂ ਆ ਗਈ, ਉਹਨਾਂ ਨੂੰ ਵਾਪਸ ਜਾਣਾ।
ਇਹ ਸਿੰਗਲਾ ਸਾਹਿਬ, ਲੱਗਦਾ ਨਹੀਂਗਾ ਕਿ ਕਿਸਾਨਾਂ ਦਾ ਰੋਹ ਦੇਖ ਕੇ ਪਰਮਪਾਲ ਨੇ ਆਪਦਾ ਪਲਾਨਿੰਗ ਚੇਂਜ ਕੀਤੀ ਹੈ ਜੀ ਕੈਂਡੀਡੇਟ ਨੇ?
ਤੁਸੀਂ ਇਹ ਦੱਸੋ, ਅਸੀਂ ਰੋਜ਼ ਮੀਟਿੰਗਾਂ ਕਰ ਰਹੇ ਹਾਂ, ਅਸੀਂ ਰੋਜ਼ ਮੀਟਿੰਗਾਂ ਕਰ ਰਹੇ ਹਾਂ ਔਰ ਜਿੱਥੇ ਸਾਡਾ ਜੀ ਕਰਦਾ ਮੀਟਿੰਗਾਂ ਕਰ ਰਹੇ ਹਾਂ ਔਰ ਕਿਤੇ ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਇੱਥੇ ਵੀ ਆਉਣ 'ਚ ਕੋਈ ਪ੍ਰੋਬਲਮ ਨਹੀਂ ਸੀ
ਜੀ। ਜੀ। ਜੀ।
ਕਿਸਾਨ ਕਿਸਾਨ ਤਾਂ ਕਹਿ ਰਹੇ ਅਸੀਂ ਬੀਜੇਪੀ ਦਾ ਫੁੱਲ ਵਿਰੋਧ ਕਰਾਂਗੇ, ਹਰ ਪਾਸੇ ਕਰਾਂਗੇ।
ਸਾਡੇ ਨੂੰ। ਕਿਸਾਨ ਹੈ ਹੀ ਨਹੀਂ, ਇਹ ਕਿਸਾਨ ਨਹੀਂ ਵਿਰੋਧ ਕਰ ਰਹੇ, ਇਹ ਸਰਕਾਰ ਦੇ ਸਪਾਂਸਰਡ ਹੈ ਜਿਹੜੇ ਛੱਡੇ ਹੋਏ ਆ, ਉਹ ਕਰ ਰਹੇ ਆ।
ਅੱਛਾ ਜੀ, ਅੱਛਾ ਜੀ।
ਤੇ ਇੱਕ ਮਨਪ੍ਰੀਤ ਦਾ ਕੀ ਰੁਖ ਰਹੂਗਾ ਜੀ ਹੁਣ?
ਮਨਪ੍ਰੀਤ ਮਨਪ੍ਰੀਤ ਦੱਸੂਗਾ।
ਨਹੀਂ, ਮਨਪ੍ਰੀਤ ਤਾਂ ਦੱਸੂਗਾ, ਪਰ ਤੁਹਾਡੇ ਨਾਲ ਕਾਫੀ ਉਹਨਾਂ ਦਾ ਹਰ ਪਾਰਟੀ ਦੇ ਨਾਲ
ਤੇ ਤੁਹਾਡਾ
ਨਹੀਂ, ਮੇਰੇ ਨਾਲ ਤਾਂ ਮੇਰਾ ਪਿਆਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੇਰੇ ਨਾਲ ਮੇਰੇ ਨਾਲ ਕਿਹੜਾ ਗੱਲ ਕਰਦਾ।
ਰਾਬਤਾ ਰਿਹਾ। ਨਹੀਂ, ਹੁਣ ਦੇਖੋ, ਹਾਲੇ ਅਕਾਲੀ ਦਲ ਨੇ ਐਲਾਨਿਆ ਨਹੀਂ ਉਮੀਦਵਾਰ, ਜੇ ਉਹਨਾਂ ਦੇ ਪਰਿਵਾਰ ਵਾਪਸ ਕੋਈ ਆ ਜਾਂਦਾ ਫਿਰ ਕਿਵੇਂ ਲੱਗੂਗਾ ਤੁਹਾਨੂੰ?
ਹਾਂ
ਬੀਜੇਪੀ ਵੱਲ ਜਾਣਗੇ ਜਾਂ ਤੁਹਾਡੀ ਸਪੋਰਟ ਤੇ ਹੁਣ ਆ ਰਹੇ ਆ ਕਿ ਨਹੀਂ ਆ ਰਹੇ? ਤੁਹਾਡੇ ਨਾਲ ਤੁਰ ਰਹੇ ਮੋਢੇ ਨਾਲ ਮੋਢਾ ਜੋੜ ਕੇ?
ਦੇਖ ਦੇਖੋ, ਇੱਕ ਗੱਲ ਇਹ ਬੜੀ ਕਲੀਅਰ ਹੈ ਵੀ ਵਾਰਸਾਂ ਨਾ ਆਦਤਾਂ ਜਾਂਦੀਆਂ, ਚਾਹੇ ਕੱਟੀਏ ਪੂਰੀਏ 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 ਜੀ, ਉਹ ਉਹਨਾਂ ਨੇ ਜਿਹੜਾ ਕੰਮ ਆਪ ਕਰਨਾ, ਅਸੀਂ ਆਪ ਦਾ ਕੰਮ ਕਰਨਾ, ਅਸੀਂ ਕਰੀ ਜਾਂਦੇ ਹਾਂ, ਕਰਾਂਗੇ।
ਅੱਛਾ, ਇਨਡਾਇਰੈਕਟ ਵੇ ਨਾਲ ਤੁਸੀਂ ਕਹਿ ਰਹੇ ਹੋ ਕਿ ਉਹ ਆਪਦਾ ਪੁਰਾਣਾ ਰੁਖ ਹੀ ਇਖਤਿਆਰ ਰੱਖਣਗੇ।
ਨਹੀਂ, ਮੈਨੂੰ ਨਹੀਂ ਪਤਾ ਕੀ ਕਰਨਗੇ, ਮੈਂ ਤਾਂ ਇੱਕ ਤੁਹਾਨੂੰ ਸਲਾਈ ਹੈ ਵੀ।
Thank you, thank you.
ਤੁਹਾਡਾ ਫਿਰ ਖਿਆਲ ਕੀ ਰਹੇਗਾ, ਕੰਬਾਈਨਿੰਗ ਕਿਸ ਤਰ੍ਹਾਂ ਦੀ ਰਹੇਗੀ ਫਿਰ?
ਸਾਡੀ ਬਹੁਤ ਸੋਹਣੀ ਕੰਪੇਨ ਚੱਲ ਰਹੀ ਹੈ, ਬਹੁਤ ਵੱਡੇ ਇਕੱਠ ਹੋ ਰਹੇ ਆ। ਤੁਸੀਂ ਗੋਨਿਆਣਾ ਮੰਡੀ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਉਤਸ਼ਾਹ ਹੈ ਲੋਕਾਂ ਦੇ ਵਿੱਚ, ਔਰ ਉਹ ਜਿਹੜੇ ਕੁਝ ਲੋਕ ਜਿਹੜੇ ਹੈਗੇ ਆ ਉਹ ਉਹ ਬਦਨਾਮ ਕਰ ਰਹੇ ਆ ਮੋਦੀ ਨੂੰ, ਪਰ ਬਦਨਾਮ ਮੋਦੀ ਨੂੰ ਕੀਤਾ ਨਹੀਂ ਜਾ ਸਕਦਾ। ਮੋਦੀ ਸਾਹਿਬ ਦੇ ਜਿਹੜੇ ਕੰਮਾਂ ਦੇ ਜਿਹੜਾ ਹਿਸਾਬ ਕਿਤਾਬ ਹੈ, ਉਹਦਾ ਕਿਸੇ ਕੋਲ ਮੇਲ ਨਹੀਂ ਹੈ।